ਕੇਤੀ ਬਾਣੀ ਸੁਣ ਕਹੀਐ ਉਹ
ਬ੍ਰਹਮਾ ਵਿਸ਼ਨ
ਆਇੰਦਾ ਤੁਤ ਮੇਰੇ ਤੁਤ ਕਤ ਕਰ ਆਪੇ ਦੇਵੈ ਆਪੇ।
ਹਰ ਘਰ ਦਾ ਰਾਹ ਭਾਵੇਂ ਭੁੱਲ ਜਾਵਾਂ, ਘਰ ਆਪਣੇ ਦਾ ਰਸਤਾ ਨਾ ਭੁੱਲਣ ਦੇਵੀਂ ਮਾਲਕਾ। ਧੰਨ ਧੰਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ।
ਧਾਰ ਅਪਾਰਾਏ ਬਿਨ ਗੁਰ ਸਾਖਤ ਕਹੋ ਪੁਤਰਿਆ
ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ?
ਹਉਮੈ ਕਰਤਾ
ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs।
ਜਲ ਪਰਿਆ। ਬਿਨ ਗੁਰ ਪਾਰ ਨਾ ਪਾਵੈ
ਤੇ ਅੱਜ ਆਪਾਂ ਆਏ ਹੋਏ ਆ ਜੀ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਮੇਲੇ ਤੇ।
ਹਰ ਜਪੀਐ ਪਾਰ ਉਤਾਰਾ ਏ।
ਆਪਾਂ ਸੋਚਿਆ ਅਸੀਂ ਤਾਂ ਦਰਸ਼ਨ ਕਰਨੇ ਹੀ ਆ, ਨਾਲ ਅਸੀਂ ਤੁਹਾਨੂੰ ਵੀ ਦਰਸ਼ਨ ਕਰਾ ਦਿੰਦੇ ਆ ਬਾਬਾ ਜੀ ਦੇ।
ਗੁਰ ਕੀ ਲਾਗ ਨ ਮਿਟੈ ਕੋਈ, ਜਿਸ ਬਖਸ਼ੇ ਤਿਸ ਤਾਰੇ ਸੋਈ।
ਤੇ ਇੱਕ ਗੱਲ ਹੋਰ ਜੀ, ਇਹ ਮੇਲਾ ਚੱਲਦਾ ਜੀ 3 ਦਿਨ,
ਜਨਮ ਮਰਨ ਦੁਖ ਨੇੜ ਨ ਆਵੈ, ਪ੍ਰਭ
ਤੇ ਕੱਲ ਬਹੁਤ ਹੀ ਵੱਡੇ ਵੱਡੇ ਸਿੰਗਰ ਆ ਰਹੇ ਆ ਜੀ, ਤੇ ਉਹਨਾਂ ਦੇ ਵਿੱਚੋਂ ਫੇਮਸ ਸਿੰਗਰ ਇੱਕ ਜੀ ਖਾਨ ਆ ਰਿਹਾ ਜੀ ਕੱਲ੍ਹ,
ਆਵਹੁ ਜਾਵਹੁ ਜਨਮ ਮਰਹੁ ਗੁਣ ਪਾਪ ਕਮਾਵਹੁ।
ਤੇ ਅਸੀਂ ਤੁਹਾਨੂੰ ਉਹ ਵੀ ਦਿਖਾ।
ਸਾਖਤ ਮੂੜ ਚੇਤਨਾ ਚੇਤੈ, ਦੁਖ ਲਾਗੈ ਤਾਂ ਰਾਮ ਪੁਕਾਰਾ ਹੈ।
ਤੇ ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਲੈ ਚੱਲਦੇ ਆ ਜੀ, ਤੇ ਤੁਹਾਨੂੰ ਕਰਵਾਉਂਦੇ ਆ ਜੀ ਬਾਬਾ ਜੀ ਦੇ ਦਰਸ਼ਨ ਦੀਦਾਰ।
ਸੁਖ ਦੁਖ ਪੁਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤੈ।
ਠੀਕ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਸਤਨਾਮ ਸ਼੍ਰੀ ਵਾਹਿਗੁਰੂ।
ਕੋਟ ਬਰਾਤੀ ਗੁਰੂ ਭਾਰ ਬਿਨ ਕੋ ਜਾਤੀ, ਨਾਨਕ ਰਾਮ ਨਾਮ ਆਦਿ ਭਈ ਜਗ ਜੀਵਨ। ਅਬ ਘਟ ਭੋਗੈ ਹਰ ਰਸ ਪੀਵਨ। ਆਪੇ ਦੇਵੈ ਆਪੇ ਲੇਵੈ, ਗੁਰਮੁਖ ਬੂਝੈ ਆਨੰਦ ਨਿਰਾਲਾ। ਸਾਖਤ ਗੁਰਮਤਿ ਦੀਪੈ ਲਾਜੈ, ਗੁਰ ਰਾਖੇ ਹਰ ਲਿਵ ਰਾਤਾ ਹੈ। ਅਬ ਤੇਜ ਪਾਏ ਤਿਸ ਕੀਆ ਕਾਸਾ ਪਰਵਾਹੇ। ਦੇਖੀ ਦੇਖੀ ਜੰਤ ਉਪਾਏ, ਦੋਇ ਬੰਦੀ ਦੋਇ ਰਾਹ ਚਲਾਏ। ਗੁਰ ਪੂਰੇ ਬਿਨ ਮੁਕਤ ਨ ਹੋਈ, ਸਚ ਨਾਮ ਜਪ ਲਾਹੇ। ਪੜ੍ਹੈ ਮਨਮੁਖ ਪਰ ਵਿਦ ਨਹੀਂ ਜਾਣਾ, ਨਾਮ ਨ ਬੂਝੈ ਭਰਮ ਭੁਲਾਨਾ। ਦੇਨ ਉਗਾਹੇ। ਸਿਮਰਤ ਸਾਸਤਰ ਪੜ੍ਹੈ ਪੁਰਾਣਾ, ਬਾਦ ਬਕਾਣੈ ਤਤ ਨ ਜਾਣਾ। ਬਿਨ ਗੁਰ ਪੂਰੇ ਤਤ ਨਾ ਪਾਈਐ, ਸੱਚ ਸੂਚੇ ਸੱਚ ਰਾਹੇ। ਸਭ ਸਾਲਾਹੇ ਸੁਣ ਸੁਣ ਆਖੈ, ਆਪੇ ਦਾਨਾ ਸੱਚ ਪਰਾਖੈ। ਜਿਨ ਕੋ ਨਦਰ ਕਰੇ ਪ੍ਰਭ ਆਪਣੀ, ਗੁਰਮੁਖ ਸ਼ਬਦ ਸਲਾਹੇ। ਸੁਣ ਸੁਣ ਆਖੈ ਕੇਤੀ ਬਾਣੀ, ਸੁਣ ਕਹੀਐ ਕੋ ਅੰਤ ਨਾ।
ਆਪ ਅੱਲਾ ਚਲ ਥਾਇਂਦਾ। ਜਾ ਤਿਸ ਭਾਣਾ ਤਾ ਜਗਤ ਉਪਾਇਆ, ਬਾਝ ਚਲਾ ਅਡਾਨ ਅਰਹਾਇਆ।
ਬ੍ਰਹਮਾ ਵਿਸ਼ਨ ਵੇਸ ਉਪਾਏ, ਮਾਇਆ ਮੋਹ ਵਧਾਇਂਦਾ। ਬਿਰਲੇ ਕਉ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖਿਆ ਹੁਕਮ ਸਬਾਇਆ। ਪਹਿਲਾ ਆਪੇ ਆਪ ਉਪਾਇ ਨਿਰਾਲਾ, ਸਾਚਾ ਥਾਨ ਕੀਓ ਦਿਆਲਾ। ਪੌਣ ਪਾਣੀ ਅਗਨੀ ਕਾ ਬੰਧਨਾ, ਕਾਇਆ ਕੋਟ ਰਚਾਇਂਦਾ। ਨਉ ਕਰ ਥਾਪੇ ਥਾਪਣਹਾਰੈ, ਦਸਵੈ ਵਾਸੈ ਲਖ ਪਾਰੈ। ਸਾਇਰ ਸ਼ਬਦ ਪਰੇ ਜਲ ਨਿਰਮਲ, ਗੁਰਮੁਖ ਮੈਲ ਨ ਲਾਇਂਦਾ। ਰਬ ਸਰ ਦੀਪਕ ਜੋਤ ਸਬਾਈ, ਆਪੇ ਕਰ ਵੇਖੈ ਵਡਿਆਈ। ਜੋਤ ਸਰੂਪ ਸਦਾ ਸੁਖ ਦਾਤਾ, ਸੱਚੇ ਸੋਭਾ ਪਾਇਂਦਾ। ਘੜ ਮੈਂ ਘਾਟ ਪਟਨ ਬਾਪਾਰਾ, ਪੂਰੈ ਤੋਲ ਤੋਲੈ ਬਨਜਾਰਾ। ਆਪੇ ਰਤਨ ਵਿਸਾਹੀ ਲੇਵੈ, ਆਪੇ ਕੀਮਤ ਪਾਇਂਦਾ। ਕੀਮਤ ਪਾਈ ਪਾਵਣਹਾਰੈ, ਬੇਪਰਵਾਹ ਪੂਰੇ ਭੰਡਾਰੈ। ਸਰਬ ਕਲਾ ਲੈ ਆਪੇ ਰਹਿਆ, ਗੁਰਮੁਖ ਤਿਸੈ ਬੁਝਾਏਦਾ। ਨਦਰ ਕਰੇ ਪੂਰਾ ਗੁਰ ਭੇਟੈ, ਜਮ ਜੰਜਾਲ ਨ ਮਾਰੈ ਫੇਟੈ। ਜਿਉ ਜਲ ਅੰਤਰ ਕਮਲ ਬਿਗਾਸੀ, ਆਪੇ ਬਿਗਸਤ ਆਏਦਾ। ਆਪੇ ਵਰਖੈ ਅੰਮ੍ਰਿਤ ਧਾਰਾ, ਰਤਨ ਜਵੇਹਰ ਲਾਲ ਅਪਾਰਾ। ਸਤਿਗੁਰ ਮਿਲੈ ਤਾ ਪੂਰਾ ਪਾਈਐ, ਪ੍ਰੇਮ ਪਦਾਰਥ ਪਾਏਂਦਾ। ਪ੍ਰੇਮ ਪਦਾਰਥ ਲਹੈ ਅਮੁੱਲ, ਕਬ ਹੀ ਨਾ ਘਾਟ ਸਪੂਰਾ ਤੁਲ। ਸੱਚੇ ਦਾ ਬਿਰਲਾ ਕੋ ਪਾਏ, ਪੂਰਾ ਰਹਾਇਂਦਾ। ਹੁਕਮੇ ਧਰਤੀ ਧੌਲ ਸਿਰ ਭਾਰੰ, ਹੁਕਮੇ ਪੌਣ ਪਾਣੀ ਗਹਿ ਨਾਰੰ। ਹੁਕਮੇ ਸਿਵ ਸ਼ਕਤੀ ਕਰ ਵਾਸਾ, ਹੁਕਮੇ ਖੇਲ ਖਿਲਾਇਂਦਾ। ਹੁਕਮੇ ਅਡਾਣੀ ਆਗਾਸੀ, ਹੁਕਮੇ ਜਲ ਜਲ ਤੇ ਭਵਨ ਵਾਸੀ। ਹੁਕਮੇ ਸਾਗ ਗਿਰਾਸ ਸਦਾ ਫੁੱਲੈ, ਹੁਕਮੇ ਵੇਖ ਰਖਾਇਂਦਾ। ਮਾਨੈ ਹੁਕਮ ਬਰਗੈ ਪੈਂਦੈ, ਆਪ ਨਿਰਾਲ ਅਪਰ ਅਪਾਰੇ, ਆਪੇ ਕੁਦਰਤ ਕਰ ਕਰ ਦੇਖੈ। ਤਿਤ ਸਤ ਸਰ ਚੰਦ ਸੂਰਜ
ਤੇ ਲੋ ਜੀ ਗੁਰੂ ਪਿਆਰੇ ਸਾਧ ਸੰਗਤ ਜੀ, ਸਟੇਜ ਲੱਗ ਚੁੱਕੀ ਆ ਤੇ ਕੱਲ੍ਹ ਆ ਰਹੇ ਆ ਜੀ ਇੱਥੇ ਬਹੁਤ ਹੀ ਵੱਡੇ ਵੱਡੇ ਸਿੰਗਰ, ਜਿਵੇਂ ਕਿ ਤੁਸੀਂ ਤਸਵੀਰ ਦੇ ਵਿੱਚ ਦੇਖ ਹੀ ਸਕਦੇ ਹੋ।
ਪਾਏ ਕੀਆ ਪਸਾਰਾ, ਦੇਵ ਗੰਧਰਵ ਸਾਜੇ। ਆਸਾ ਮਨਸਾ ਹਉਮੈ ਸਹਸਾ, ਨਰ ਲੋਭੀ ਕੂੜ ਕਮਾਇਂਦਾ। ਸਤਿਗੁਰ ਤੇ ਪਾਇ ਵਿਚਾਰਾ, ਸੁਣ ਸਮਾਧ ਸੱਚੇ ਦਰਬਾਰਾ। ਨਾਨਕ ਨਿਰਮਲ ਨਾਮ ਸਤ ਰਾਮੈ ਨਾਨਕ ਮਾਇਂਦਾ। ਆਉ ਜੈ ਦੇ ਸਾਥ ਦੀਨ ਦਿਆਲਾ, ਆਏ ਨ ਜਾਈ ਪ੍ਰਭ ਨਿਰਮਾਲਾ। ਹੀਆ ਅੰਦਰ ਜੁਗਤ ਸਮਾਈ, ਰਹਿਓ ਨਿਰਾਲ ਮਰਾਇਆ। ਜਗ ਤਿਸ ਕੀ ਛਾਇਆ, ਜਿਸ ਬਾਪ ਨ ਮਾਇਆ, ਨਾ ਤਿਸ ਭੈਣ ਨਾ ਭਰਾ ਉਪਮਾਇਆ।
ਤੇ ਆ ਨੂਰਪੁਰ ਬੇਦੀ ਦੀਆਂ ਗਲੀਆਂ ਵੀ ਦੇਖ ਲਓ ਜੀ, ਪੂਰੀਆਂ ਸ਼ਿੰਗਾਰੀਆਂ ਪਈਆਂ ਹੈ ਜੀ ਲਾਈਟਾਂ ਦੇ ਨਾਲ। ਤੇ ਕੱਲ੍ਹ ਜੀ ਖਾਨ ਆ ਰਿਹਾ ਜੀ ਤੇ ਉਹਨੇ ਵੀ ਹੈ ਨਾ ਪੂਰੇ ਰੰਗ ਬੰਨ੍ਹਣੇ ਆ। ਅਸੀਂ ਤੁਹਾਡੇ ਲਈ ਹਰ ਇੱਕ ਜਾਣਕਾਰੀ ਪਹਿਲ ਦੇ ਆਧਾਰ ਤੇ ਲੈ ਕੇ ਆਵਾਂਗੇ। ਦੱਸਿਓ ਫਿਰ ਹੈ ਨਾ ਤੁਸੀਂ, ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।